ਕੀ ਤੁਸੀਂ ਜਾਣਦੇ ਹੋ ਮੁਲਤਾਨ ਦੀ ਜੰਗ ਦੇ ਵਿੱਚ ਸਰਦਾਰ ਹਰੀ ਸਿੰਘ ਕਿੱਦਾਂ ਜ਼ਖਮੀ ਹੋਏ ਸੀ? ਕਸੂਰ ਦੀ ਫਤਿਹ ਤੋਂ ਬਾਅਦ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪਹਿਲਾ ਕੰਮ ਕਰਨਾ ਚਾਹੁੰਦੇ ਸੀ ਕਿ ਨਵਾਬ ਮੁਜ਼ੱਫਰ ਖਾਨ ਮੁਲਤਾਨ ਨੂੰ ਨਾ ਉਹਦੇ ਕੀਤੇ ਦੀ ਸਜ਼ਾ ਦਿੱਤੀ ਜਾਵੇ। ਨਵਾਬ ਕਸੂਰ ਦੀ ਬਗਾਵਤ ਵਿੱਚ ਨਾ ਜਿੰਨਾ ਕਸੂਰ ਕੁਸਰੀਆਂ ਦਾ ਸੀ, ਉਸ ਤੋਂ ਜ਼ਿਆਦਾ ਨਵਾਬ ਮੁਜ਼ੱਫਰ ਖਾਨ ਮੁਲਤਾਨ ਦਾ ਸੀ। ਇਸ ਨੇ ਲੜਾਈ ਦੇ ਵਿੱਚ ਉਹਨਾਂ ਦੀ ਸਹਾਇਤਾ ਕੀਤੀ ਸੀ। ਇਸ ਗੱਲ ਦਾ ਪੱਕਾ ਸਬੂਤ ਸ਼ੇਰੇ ਪੰਜਾਬ ਦੇ ਕੋਲ ਸੀ। ਇਸ ਨੇ ਧਨ, ਹਥਿਆਰ ਤੇ ਉਹਨਾਂ ਨੂੰ ਜਿਹੜਾ ਅਨਾਜ ਸੀ, ਸਹਾਇਤਾ ਕੀਤੀ ਸੀ। ਤੇ ਜਦੋਂ ਸ਼ੇਰੇ ਪੰਜਾਬ ਇਹਨੂੰ ਸਜ਼ਾ ਦੇਣ ਵਾਸਤੇ ਉਹ ਤਿਆਰੀਆਂ ਲੱਗੇ ਕਰਨ, ਤੇ ਉਹਨਾਂ ਸਾਹਮਣੇ ਨਾ ਕੁਝ ਜ਼ਰੂਰੀ ਕੰਮ ਆ ਗਏ, ਜਿਸ ਕਰਕੇ ਇਹ ਸਜ਼ਾ ਤੋਂ ਥੋੜ੍ਹੇ ਟਾਈਮ ਲਈ ਹੋਰ ਬਚ ਗਿਆ। ਤੇ ਜਿੱਦਾਂ ਹੀ ਉਹਨਾਂ ਨੂੰ ਕੰਮ ਤੋਂ ਵਿਹਲ ਮਿਲੀ, ਉਹਨਾਂ ਨੇ ਸੰਨ 1810 ਦੇ ਵਿੱਚ ਆਪਣੇ ਨਾਮੀ ਸਰਦਾਰਾਂ ਨੂੰ ਇਕੱਠਿਆਂ ਕਰਕੇ ਜੰਗ ਦੀਆਂ ਤਿਆਰੀਆਂ ਲੱਗੇ ਕਰਨ। ਇੱਕ ਮਹੀਨੇ ਦੇ ਵਿੱਚ ਸਭ ਤਿਆਰੀਆਂ ਹੋ ਗਈਆਂ ਤੇ ਉਹ ਇੱਕ ਮਹੀਨੇ ਦੇ ਵਿੱਚ ਤਿਆਰੀਆਂ ਹੋ ਗਈਆਂ ਤੇ ਸੰਨ 1810 ਤੇ 15 ਫਰਵਰੀ ਨੂੰ ਉਹਨਾਂ ਨੇ ਮੁਲਤਾਨ ਵੱਲ ਨੂੰ ਕੂਚ ਕਰ ਦਿੱਤਾ। ਤੇ ਫੌਜਾਂ ਲੰਮਾ ਸਮਾਂ, ਲੰਮਾ ਪੈਂਡਾ ਕੂਚ ਕਰਦੀਆਂ ਹੋਈਆਂ ਤੇ 24 ਫਰਵਰੀ ਨੂੰ ਮੁਲਤਾਨ ਦੇ ਲਾਗੇ ਪਹੁੰਚ ਗਈਆਂ। ਤੇ 25 ਫਰਵਰੀ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸਰਦਾਰ ਫਤਿਹ ਸਿੰਘ ਆਹਲੂਵਾਲੀਆ ਦੇ ਹੱਥ ਨਾ ਇੱਕ ਪੱਤਰ ਲਿਖ ਕੇ ਨਵਾਬ ਮੁਜ਼ੱਫਰ ਦੇ ਕੋਲ ਭਿਜਵਾਇਆ, ਤੇ ਜਿਸ ਦੇ ਵਿੱਚ ਲਿਖਿਆ ਹੋਇਆ ਸੀ, ਇਹ ਜਿਹੜਾ ਕਸੂਰ ਹੈ ਤੁਸੀਂ ਜਾਣ ਬੁੱਝ ਕੇ ਕੀਤਾ ਤੇ ਤੁਸੀਂ ਇਹਦੀ ਉਲੰਘਣਾ ਕੀਤੀ ਹੈ, ਤੇ ਜਿਹੜੀ ਤੁਹਾਡੀ ਸਜ਼ਾ, ਜਿਹੜੀ ਬਣਦੀ ਤੁਹਾਡੀ ਰਾਸ਼ੀ ਹੈ, ਉਹ ਲੈ ਕੇ ਛੇਤੀ ਸਰਕਾਰ ਦੇ ਕੋਲ ਪਹੁੰਚਿਆ ਜਾਵੇ। ਤੇ ਜਿਹੜੀ ਤੁਹਾਡੀ ਦੂਜੀ ਸ਼ਰਤ ਹੈ, ਦੂਜੀ ਸ਼ਰਤ ਉਹਨਾਂ ਨੇ ਇਹ ਰੱਖੀ ਸੀ ਕਿ ਜਿਹੜੀ ਮੁਲਤਾਨ ਦੀ ਹਕੂਮਤ ਹੈ ਉਹਦੇ ਤੋਂ ਤੁਹਾਨੂੰ ਹਟਾ ਦਿੱਤਾ ਜਾਏਗਾ ਤੇ ਸਰਕਾਰ ਖੁਦ ਉੱਤੇ ਕਬਜ਼ਾ ਕਰੇਗੀ, ਤੇ ਇਸ ਦਾ ਉੱਤਰ ਸਾਡੇ ਸਰਦਾਰ ਫਤਿਹ ਸਿੰਘ ਆਹਲੂਵਾਲੀਆ ਦੇ ਹੱਥ ਭੇਜਿਆ ਜਾਵੇ, ਤੁਹਾਨੂੰ ਕਿਹੜੀ ਸ਼ਰਤ ਮਨਜ਼ੂਰ ਹੈ ਦੱਸਿਆ ਜਾਵੇ। ਤੇ ਜਦੋਂ ਸਰਦਾਰ ਫਤਿਹ ਸਿੰਘ ਆਹਲੂਵਾਲੀਆ ਨੇ ਉਹਨੂੰ ਪੱਤਰ ਪੜ੍ਹ ਕੇ ਨਵਾਬ ਮੁਜ਼ੱਫਰ ਖਾਨ ਮੁਲਤਾਨ ਨੂੰ ਸੁਣਾਇਆ, ਤੇ ਉਹਦੇ ਹੱਥਾਂ ਦੇ ਟੋਟੇ ਉੱਡ ਗਏ ਤੇ ਉਹ ਘਬਰਾਉਣ ਲੱਗਾ ਤੇ ਉਹਨੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਤੇ ਸ਼ੇਰੇ ਪੰਜਾਬ ਨੂੰ ਆ ਕੇ ਉਹਨਾਂ ਸਰਦਾਰ ਫਤਿਹ ਸਿੰਘ ਆਹਲੂਵਾਲੀਆ ਨੇ ਸਾਰਾ ਹਾਲ ਸੁਣਾਇਆ, ਜੋ ਵੀ ਉਹਨਾਂ ਨੇ ਗੱਲਬਾਤ ਹੋਈ। ਤੇ ਸ਼ੇਰੇ ਪੰਜਾਬ ਨੇ ਉਸੇ ਟਾਈਮ ਹੀ ਫੌਜਾਂ ਨੂੰ ਮੁਲਤਾਨ ਤੇ, ਜਦੋਂ ਇਹ ਸਾਰਾ ਕੁਝ ਸੁਣਿਆ ਉਹਨਾਂ ਨੇ ਹਾਲ, ਤੇ ਮੁਲਤਾਨ ਤੇ ਚੜ੍ਹਾਈ ਕਰਨ ਵਾਸਤੇ ਹੁਕਮ ਦੇ ਦਿੱਤਾ ਤੇ ਫੌਜਾਂ ਨੇ ਹੁਕਮ ਦੀ ਪਾਲਣਾ ਕੀਤੀ ਤੇ ਉਹਨਾਂ ਨੇ ਉਸੇ ਟਾਈਮ ਹੀ ਮੁਲਤਾਨ ਨੂੰ ਚਾਰੇ ਪਾਸਿਓਂ ਘੇਰ ਲਿਆ। ਤੇ ਭਾਵੇਂ ਨਵਾਬ ਮੁਜ਼ੱਫਰ ਖਾਨ ਸੀ ਜਿਹੜਾ, ਉਹ ਤਿਆਰੀਆਂ ਕਰਕੇ, ਭਾਰੀ ਤਿਆਰੀਆਂ ਕਰਕੇ ਜੰਗ ਦੀਆਂ ਬੈਠਾ ਹੋਇਆ ਸੀ। ਉਹਨੇ ਇੱਕ ਸਾਲ ਲਈ ਖਾਣਾ ਦਾਣਾ ਤੇ ਹੋਰ ਜੰਗ ਦੇ ਜਿਹੜਾ ਸਮਾਨ ਵਰਤਿਆ ਜਾਂਦਾ ਉਹ ਇਕੱਠਾ ਕੀਤਾ ਸੀ। ਪਰ ਖਾਲਸੇ ਦੀ ਚੜ੍ਹਾਈ ਦੇ ਸਾਹਮਣੇ ਜਦੋਂ ਇੱਕੋ ਵਾਰੀ ਖਾਲਸੇ ਨੇ ਚੜ੍ਹਾਈ ਕੀਤੀ, ਉਹਦੀ ਜਿਹੜੀ ਬੁੱਧੀ ਸੀ ਉਹ ਟਿਕਾਣੇ ਆ ਗਈ। ਟਿਕਾਣੇ ਆ ਗਈ ਤੇ ਉਹ ਨਵਾਬ ਜਿਹੜਾ ਸੀ ਉਹ ਕਿਲ੍ਹੇ ਦੇ ਅੰਦਰ ਭੱਜ ਕੇ, ਸ਼ਹਿਰ ਛੱਡ ਕੇ ਕਿਲ੍ਹੇ ਦੇ ਅੰਦਰ ਵੜ ਗਿਆ ਤੇ ਸ਼ਹਿਰ ਤੇ ਖਾਲਸੇ ਨੇ ਕਬਜ਼ਾ ਕਰ ਲਿਆ। ਤੇ ਸ਼ੇਰੇ ਪੰਜਾਬ ਨੇ ਹੁਕਮ ਦਿੱਤਾ ਕਿ ਕਿਲ੍ਹੇ ਨੂੰ ਚਾਰੇ ਪਾਸਿਓਂ ਘੇਰਿਆ ਜਾਵੇ ਤਾਂ ਜੋ ਨਾ ਕੋਈ ਅੰਦਰ ਆ ਸਕੇ ਤੇ ਨਾ ਕੋਈ ਬਾਹਰ ਜਾ ਸਕੇ।
ਤੇ ਸੈਨਾ ਨੇ ਜਿਹੜੀ ਖਾਲਸਾ ਫੌਜ ਸੀ ਹੁਕਮ ਦੀ ਪਾਲਣਾ ਕੀਤੀ ਤੇ ਕਈ ਦਿਨ ਤੇ ਕਈ ਮਹੀਨੇ ਜਿਹੜਾ ਨਵਾਬ ਮੁਜ਼ੱਫਰ ਖਾਨ ਆਪਣੀ ਸੈਨਾ ਤੇ ਗਾਜ਼ੀਆਂ ਦੇ ਨਾਲ ਕਿਲ੍ਹੇ ਦੇ ਅੰਦਰ ਹੀ ਬੰਦ ਰਿਹਾ। ਤੇ ਇਹ ਸੀ ਮੁਲਤਾਨ ਦੀ ਜੰਗ ਦਾ ਆਪਾਂ ਤੁਹਾਨੂੰ ਕਿੱਸਾ ਸੁਣਾਇਆ। ਤੁਹਾਨੂੰ ਕਿੱਦਾਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣਾ ਚੜ੍ਹਦੀ ਕਲਾ ਖਾਲਸਾ ਚੈਨਲ ਸਾਰੇ ਜਣੇ ਜ਼ਰੂਰ ਸਬਸਕ੍ਰਾਈਬ ਕਰਿਓ। ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਪਾਂ ਇਤਿਹਾਸਿਕ ਆਉਂਦੇ ਰਵਾਂਗੇ।